ਈਐਨਟੀ ਦੇ ਸਪੈਸ਼ਲਿਸਟ ਡਾਕਟਰ ਗਗਨ ਸਕੂਜਾ ਵੱਲੋਂ ਛੇਵੀਂ ਵਾਰ ਪੌਦਿਆਂ ਤੇ ਠੰਡੇ ਮਿੱਠੇ ਜਲ ਦੀ ਛਬੀਲ ਦਾ ਲੰਗਰ ਲਗਾਇਆ ਗਿਆ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਹਾਂਜੀ, ਮੇਰਾ ਨਾਮ ਡਾਕਟਰ ਗਗਨ ਸਕੂਜਾ ਹੈ। ਮੈਂ ਇੱਥੇ ENT hospital, doctor Ramesh memorial ENT hospital ਦੇ ਨਾਮ ਦੇ ਉੱਤੇ ਰਨ ਕਰ ਰਿਹਾ। ਅਸੀਂ ਸ਼ਹੀਦੀ ਗੁਰਪੁਰਬ ਦੇ ਦਿਨਾਂ ਦੇ ਵਿੱਚ, ਇਹਨਾਂ ਦਿਨਾਂ 'ਚ ਅਸੀਂ ਜਦੋਂ ਗਰਮੀ ਦੇ ਆਉਂਦੀ ਹੈ ਜੂਨ ਦੇ ਮਹੀਨੇ ਵਿੱਚ, ਪਿਛਲੇ 5-6 ਸਾਲਾਂ ਦੇ ਉੱਤੋਂ ਕੈਂਪ ਆਰਗੇਨਾਈਜ਼, ਇੱਕ ਤਰੀਕੇ ਨਾਲ ਛਬੀਲ ਕਰ ਰਹੇ ਹਾਂ, ਲਗਾ ਰਹੇ ਹਾਂ। ਉਹਦੇ ਵਿੱਚ ਸਾਡਾ ਹੁੰਦਾ ਹੈ ਕਿ ਉਹਨਾਂ ਦਿਨਾਂ 'ਚ ਗਰਮੀ 'ਚ ਕਿਉਂਕਿ ਬਹੁਤ ਜ਼ਿਆਦਾ ਹੁੰਦੀ ਤੇ ਆਉਣ ਵਾਲੇ ਟਾਈਮ 'ਚ ਨਾਲ ਹੀ ਬਰਸਾਤਾਂ ਆਉਣ ਵਾਲੀਆਂ ਹੁੰਦੀਆਂ ਨੇ, ਜਿਹੜਾ ਟਾਈਮ ਹੁੰਦਾ ਕਿ ਜਿਸ ਤਰ੍ਹਾਂ ਦਿਨਾਂ 'ਚ ਅਸੀਂ ਅੱਛੀ ਤਰੀਕੇ ਨਾਲ ਪੇੜ ਪੌਦੇ ਜੇ ਲਗਾਏ ਜਾਣ ਤੇ ਉਹਨਾਂ ਦੇ ਫਲਣ ਫੁੱਲਣ ਹੋਣ ਦੇ ਚਾਂਸਸ ਜਿਹੜੇ ਵੱਧ ਜਾਂਦੇ ਨੇ। ਤੇ ਇਸ ਕਰਕੇ ਇਹ ਉਪਰਾਲੇ ਨੂੰ ਦੇਖਦੇ ਹੋਏ ਅਸੀਂ ਇਹਨਾਂ ਦਿਨਾਂ ਦੇ ਵਿੱਚ ਨਾਲ ਪਲਾਂਟਸ ਜਾਂ ਪੇੜ ਜਿਹੜੇ ਉਹ ਪਲਾਂਟ ਜਿਹੜੇ ਕਿ ਵੱਡੇ ਹੋ ਕੇ ਪੇੜ ਬਣ ਸਕਦੇ ਨੇ, ਉਹ ਅਸੀਂ ਡਿਸਟਰੀਬਿਊਟ ਕਰਨੇ ਆ। ਕਿਉਂਕਿ ਪ੍ਰੈਜ਼ੈਂਟਲੀ ਇਸ ਟਾਈਮ ਤੇ ਇਹੀ ਮੇਰੀ ਸੋਚ ਹੈ ਕਿ ਮੇਰੇ ਕੋਲ ਆਪਣੇ ਕੋਲ ਜਾਂ ਇਸ ਟਾਈਮ ਆਪਣੀ ਲੈਂਡ ਨਹੀਂ ਹੈ ਜਿੱਥੇ ਜਾ ਅਸੀਂ ਇਹਨਾਂ ਨੂੰ ਪਲਾਂਟ ਕਰ ਸਕਨੇ ਹਾਂ। ਅਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਆਪਣੀ ਲੈਂਡ ਹੈ, ਆਪਣਾ ਕੋਲ ਵਿਹੜਾ ਹੈਗਾ, ਜਿਹੜੇ ਇਹਦੇ ਵਿੱਚ ਲਗਾ ਸਕਦੇ ਨੇ, ਅਸੀਂ ਉਹਨਾਂ ਨੂੰ ਦਿੰਦੇ ਹਾਂ ਤਾਂ ਕਿ ਥੋੜ੍ਹਾ ਬਹੁਤਾ ਗਰਮੀ ਤੋਂ ਠੱਲ ਪੈ ਸਕੇ। ਤੇ ਜਿਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇੱਕ ਰੁੱਖ ਤੇ ਸੌ ਸੁੱਖ ਵਾਲੀ ਗੱਲ ਹੈ, ਜਿਸ ਪੇੜ ਹੋਣਗੇ, ਛਾਂ ਹੋਏਗੀ, ਮੀਂਹ ਵੀ ਜ਼ਿਆਦਾ ਪਏਗਾ ਤੇ ਭੂਮੀ ਦਾ ਕਟਾਵ, ਭੂਮੀ ਇਰੋਜ਼ਨ, ਧਰਤੀ ਇਰੋਜ਼ਨ, ਅਰਥ ਇਰੋਜ਼ਨ ਨੂੰ ਬਚਾ ਰਹੇਗਾ।
ਸਰ, ਕਿੰਨੇ ਕਿੰਨੇ ਆਪਣੇ ਪੇੜ ਪੌਦੇ ਤੁਸੀਂ?
ਅਸੀਂ ਇਸ ਵਾਰੀ 200 ਦੇ ਆਸ-ਪਾਸ ਪੇੜ ਪੌਦੇ ਨੇ ਤੇ ਐਤਕੀ ਖਾਸ ਗੱਲ ਹੈ ਕਿ ਜ਼ਿਆਦਾਤਰ ਇਹਨਾਂ ਚੋਂ ਪੇੜ ਪੌਦੇ ਜਿਹੜੇ ਨੇ ਉਹ ਫਲਦਾਰ ਤੇ ਛਾਇਆਦਾਰ ਨੇ, ਜਿਨ੍ਹਾਂ ਵਿੱਚੋਂ ਮੇਨ ਅੰਬ, ਅਮਰੂਦ ਤੇ ਨਾਲ ਅਸੀਂ ਕੁਛ ਇਸ ਤਰ੍ਹਾਂ ਦੇ ਪਲਾਂਟਸ ਦਿੱਤੇ ਨੇ ਜਿਹੜੇ ਇੱਕ ਤਰੀਕੇ ਨਾਲ ਲੁਪਤ ਹੋ ਰਹੇ ਨੇ, ਘੱਟ ਯੂਜ਼ ਹੋ ਰਹੇ ਨੇ, ਜਿਹਦੇ ਵਿੱਚ ਸੁਹਾਂਜਣੇ ਦਾ ਪਲਾਂਟ ਹੈਗੇ ਆ, ਕਚਨਾਰ ਦੇ, ਆਂਵਲੇ ਦੇ ਪਲਾਂਟਸ ਜਿਨ੍ਹਾਂ ਨੂੰ ਲੋਕੀ ਘੱਟ ਯੂਜ਼ ਕਰਦੇ ਨੇ, ਬਟ ਬਹੁਤ ਨਿੰਮ ਦੇ ਪਲਾਂਟਸ ਕਾਫੀ ਲਗਾਏ ਗਏ, ਦਿੱਤੇ ਗਏ ਨੇ, ਜਿਹੜੇ ਪੁਰਾਣੇ ਸਾਡੇ ਪੰਜਾਬ ਦੇ।
ਪਰਮਜੀਤ ਸਿੰਘ ਆ ਜੀ, ਬਾਜਵਾ ਲੈਬ ਦਾ ਮੈਂ ਇੰਚਾਰਜ ਹਾਂ ਤੇ ਡਾਕਟਰ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਤੇ ਇਸ ਦੇ ਨਾਲ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਹਰ ਇੱਕ ਬੰਦੇ ਨੂੰ ਪਾਣੀ ਬਚਾਉਣਾ ਚਾਹੀਦਾ ਤੇ ਪਾਣੀ ਬਚਾਉਣ ਨਾਲ ਹੀ ਸਾਰਾ ਕੁਝ ਬਚਾਅ ਹੈ ਆਪਣਾ। ਹਾਂ, ਡਾਕਟਰ ਸਾਹਿਬ ਨੇ ਬੂਟਿਆਂ ਦਾ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜੇ ਕਿ ਫਲਦਾਰ ਵੀ ਨੇ ਤੇ ਨਾਲ ਸੁਹਾਂਜਣੇ ਦੇ ਬੂਟੇ ਦਿੱਤੇ, ਜਿਹੜੇ ਵੀ ਸਾਰੇ ਲੋਕਾਂ ਦੇ ਕੰਮ ਆ ਸਕਦੇ ਨੇ। ਤੇ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਤੇ ਨਾਲ ਚੈਨਲ ਵਾਲਿਆਂ ਦੀ ਵੀ ਬਹੁਤ ਬਹੁਤ ਮਿਹਰਬਾਨੀ।